ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਜਿੱਦਾਂ ਤੁਸੀਂ ਵੇਖਣ ਡਏ ਜੇ ਕਿ ਮਾਰਨਿੰਗ ਜਿਹੜੀ ਹੋ ਗਈ ਆ, ਬਹੁਤ ਸੋਹਣਾ ਦਿਨ ਜਿਹੜਾ ਨਿਕਲਿਆ ਅੱਜ। ਕੱਲ੍ਹ ਥੋੜ੍ਹੀ ਜਿਹੀ ਬੱਦਲਵਾਈ ਸੀ ਤੇ ਅੱਜ ਮੌਸਮ ਸਹੀ ਆ। ਅਨਹਦ ਨੂੰ ਹੁਣ ਮੈਂ ਚੱਲਿਆ ਛੱਡਣ ਸਕੂਲ ਵਾਸਤੇ। ਉਸ ਤੋਂ ਬਾਅਦ ਨਾ ਅੱਜ ਇੱਕ ਟੂਰ ਆ ਰਿਹਾ ਸਾਡੇ ਕੋਲ ਸਕੂਲ ਤੋਂ, ਤੇ ਉਹ ਸਰਕਾਰੀ ਸਕੂਲ ਤੋਂ ਆ, ਜਿਹੜੇ ਅੱਜ ਸਾਡੇ ਕੋਲ ਸਾਡੀ ਬੁਟੀਕ ਦੇ ਉੱਤੇ ਵਿਜ਼ਿਟ ਕਰਨ ਵਾਸਤੇ ਆਉਣਗੇ ਬੱਚੇ, ਤੇ ਉਹਨਾਂ ਦਾ welcome ਕਰਾਂਗੇ ਤੇ ਨਾਲੇ ਉਹਨਾਂ ਦੇ ਨਾਲ ਕਰਾਂਗੇ ਥੋੜ੍ਹਾ ਬਹੁਤਾ ਇੰਜੋਇਮੈਂਟ। ਤੇ ਬਾਕੀ ਜਿੱਦਾਂ ਆਉਂਦੇ ਆ, ਮਿਲਦੇ ਆ ਫਿਰ, ਤੇ ਤੁਹਾਨੂੰ ਬਾਕੀ ਦਿਖਾਉਂਦੇ ਆ ਕਿ ਕਿਹੜੇ ਕਿਹੜੇ ਪੇਰੈਂਟਸ, ਉਹ ਕਿਹੜੇ ਕਿਹੜੇ ਬੱਚੇ ਤੇ ਟੀਚਰ ਸਟਾਫ ਜਿਹੜੇ ਆ ਰਿਹਾ ਤੇ ਕਿੱਥੋਂ ਆ ਰਿਹਾ, ਸਾਰਾ ਕੁਝ ਤੁਹਾਨੂੰ ਡਿਟੇਲ 'ਚ ਦੱਸਾਂਗੇ। ਚੱਲੀਏ ਪੁੱਤ? ਸਤਿ ਸ੍ਰੀ ਅਕਾਲ ਹੋ ਗਈ ਅਨਹਦ ਵੱਲੋਂ ਵੀ। ਅਨਹਦ ਅੱਜ ਆਪਣੇ ਕੋਲ ਆਉਣ ਲੱਗੇ।
ਸਕੂਲ ਵੱਲੋਂ ਸਾਨੂੰ
ਤੇ ਅੱਜ ਸਾਡੇ ਕੋਲ ਆ ਰਹੇ ਆ ਰਾਜਸਾਂਸੀ ਸਕੂਲ ਤੋਂ ਬੱਚੇ। ਕਿਹੜੀ ਕਲਾਸ ਦੇ? ਪਲੱਸ 2 ਦੇ? ਪਲੱਸ 2 ਦੇ ਬੱਚੇ ਆ ਰਹੇ ਸਾਡੇ ਕੋਲ ਵਿਜ਼ਿਟ ਕਰਨ ਵਾਸਤੇ। ਤੇ ਇਹ ਸਾਡੇ ਦੋ ਪਿਆਰੇ ਪਿਆਰੇ ਸਟੂਡੈਂਟ ਜਿਹੜੇ ਪਹਿਲਾਂ ਐਡਵਾਂਸ 'ਚ ਆ ਗਏ ਸਾਡੇ ਕੋਲ, ਤੇ ਬਾਕੀ ਸਟਾਫ ਜਿਹੜਾ ਆ ਉਹ ਆਉਣ ਡਿਆ ਤੇ ਨਾਲ ਬੱਚੇ ਆਉਣ ਡੇ ਆ। ਤੇ ਹੁਣੇ ਫੋਨ ਆ ਗਿਆ, ਬਸ ਬਾਹਰ ਹੀ ਆ ਗੇਟ ਦੇ। ਤੇ ਇੱਥੇ ਆਣ ਕੇ ਸਾਡੇ ਕੋਲ ਵੇਟ ਕਰਨਗੇ। ਇਧਰੋਂ ਸਾਡੇ ਮੈਡਮ ਜੀ ਵੀ ਆ ਗਏ, ਤਿਆਰ ਹੋ ਗਏ। ਉਹ ਸਾਹਮਣੇ ਸਟਾਫ ਆ ਗਿਆ ਸਕੂਲ ਦਾ, ਬੱਚੇ ਵੀ ਆ ਗਏ ਸਾਰੇ। ਸਾਰੇ ਬੱਚੇ ਆ ਗਏ। ਸਾਡਾ ਆਪਣਾ ਸਟਾਫ ਲੇਟ ਆਇਆ ਅੱਜ। ਹੈਂ? ਅੱਜ ਬੱਚਿਆਂ ਨੂੰ ਛੁੱਟੀ ਸੀ, ਬੱਚਿਆਂ ਨੂੰ ਛੁੱਟੀ ਸੀ ਅੱਜ, ਤਾਂ ਲੇਟ ਹੈ।
ਇਵਨ ਅਨਈਵਨ ਆ, ਰਨਿੰਗ ਆ, ਕਿਹੜਾ? ਕਿ ਮਸ਼ੀਨੀ ਆ? ਹਾਂ, ਸੂਟ ਦੇ ਉੱਪਰ ਕਰਾਂਗੇ। ਇਹਦੇ 'ਚ ਪਹਿਲਾਂ ਸੂਟ ਦੀ ਮੈਜ਼ਰਮੈਂਟ ਪ੍ਰੋਪਰ ਲਈ ਹੁੰਦੀ ਉਹਨਾਂ ਨੇ ਕਿ ਕਿੰਨੀ ਆਉਂਦੀ ਆ। ਆਪਣਾ ਕਿੰਨਾ ਕੀ ਹੁੰਦਾ, ਘੇਰਾ ਹੁੰਦਾ। ਘੇਰੇ ਦੇ ਅਕੋਰਡਿੰਗ ਹੀ ਉਹਨਾਂ ਨੇ ਪੈਟਰਨ ਰੈਡੀ ਕੀਤਾ ਹੁੰਦਾ ਵਾ, ਉਹਦੇ ਉੱਪਰ ਵਰਕ ਕਰਨਾ, ਠੀਕ ਹੈ? ਜਿਹੜੇ ਆਪਾਂ ਮਤਲਬ ਬਣੇ ਰਹਿੰਦੇ ਸੂਟ, ਉਹਦੇ 'ਚ ਆਪਾਂ ਕੋਈ ਚੇਂਜਸ ਨਹੀਂ ਕਰ ਸਕਦੇ। ਇਹ ਆਪਾਂ ਆਪਣੀ ਹਾਈਟ ਦੇ ਅਕੋਰਡਿੰਗ ਆਪਣੀ ਲੈਂਥ ਘਟਾ ਵਧਾ ਸਕਦੇ ਹਾਂ। ਠੀਕ ਹੈ? ਹੁਣ ਜਿਹਨਾਂ ਨੇ ਪਲੱਸ 2 ਤੁਸੀਂ ਕਰ ਲਈ ਆ, ਤੁਸੀਂ ਕੋਸ਼ਿਸ਼ ਕਰੋ ਕਿ ਇਸੇ ਲਾਈਨ ਦੇ ਵਿੱਚ ਹੀ ਅੱਗੇ ਜਾਣਾ। ਕਿਸੇ ਕਾਲਜ ਜਿੱਥੇ ਵੀ ਐਡਮਿਸ਼ਨ ਲੈਣੀ, ਇਸੇ ਲਾਈਨ ਦੇ ਵਿੱਚ, ਅਪੈਰਲ ਦੇ ਤੁਸੀਂ ਹੈਗੇ ਹੋ, ਤੁਸੀਂ ਅੱਗੇ ਫੈਸ਼ਨ ਡਿਜ਼ਾਈਨਿੰਗ ਜੇ ਕਰਨੀ, ਇਸੇ ਲਾਈਨ ਦੇ ਵਿੱਚ ਹੀ ਅੱਗੇ ਕੰਟੀਨਿਊ ਕਰਨਾ ਆਪਣਾ, ਠੀਕ ਹੈ? ਮੈਂ ਗਾਈਡ ਤੁਹਾਨੂੰ ਕਰ ਦਾਂਗੀ ਹੁਣ। ਤੇ ਜਿਹੜੇ ਪਲੱਸ 1 'ਚ ਇੱਥੇ ਆਏ, ਆਪਾਂ ਕੰਟੀਨਿਊ ਅੱਗੇ ਕਰਾਂਗੇ। ਆਪਣੀ ਮਸ਼ੀਨ ਆਪਣੇ ਕੋਲ ਵੀ ਇਹਦੇ ਨਾਲ ਦੀ ਵੱਡੀ ਮਸ਼ੀਨ ਪਈ ਨਾ ਲੈਬ 'ਚ, ਹੁਣ ਚਲਾਵਾਂਗੇ ਅੱਗੇ ਉਹਨੂੰ।
ਸਿੱਧੀ ਸਿਲਾਈ ਲਗਾ ਸਕਦੇ। ਆਪਾਂ ਇੰਟਰਲੌਕ ਕਰਨੀ ਇਸ ਕਰਕੇ, ਇਹਦਾ ਪੈਚ ਚੇਂਜ ਹੁੰਦਾ ਹੈ, ਇੰਟਰਲੌਕ ਦੀ ਪੀਕੋ ਆਹ ਵਾਲਾ ਪੈਡ ਲੱਗਦਾ ਹੈ। ਇਹ ਤੇ ਆਪਾਂ ਇੰਟਰਲੌਕ ਪੀਕੋ ਵਗੈਰਾ ਕਰ ਸਕਦੇ ਹਾਂ। ਵੀ ਆਪਾਂ
ਆ ਜਾ, ਉਧਰੋਂ ਦੀ ਘੁੰਮ ਕੇ ਅੱਗੇ ਆ ਜਾ।
ਆਪਾਂ ਕੱਪੜੇ ਨੂੰ ਥੋੜ੍ਹਾ ਜਿਹਾ ਗਲਾਈ 'ਚ ਰੱਖਣਾ। ਇਹ ਪੀਕੋ, ਜੇ ਆਪਾਂ ਇੰਟਰਲੌਕ ਕਰਨਾ ਫਿਰ ਕੱਪੜੇ ਨੂੰ ਗਲਾਈ 'ਚ ਨਹੀਂ ਰੱਖਣਾ। ਫਿਰ ਇਹਨੂੰ ਸਿੱਧਾ ਹੀ ਰੱਖਣਾ। ਹੈਗਾ ਤੇ ਤੁਹਾਡਾ।
70-80 ਬੱਚੇ ਸੀ। ਉਹ ਬੜਾ ਬੱਚਿਆਂ ਨੇ ਇੰਜੋਏ ਕੀਤਾ ਜੀ। ਫਿਰ ਖਾਲਸਾ ਸਕੂਲ ਵਾਲੇ ਆਏ ਬੱਚੇ, ਰਣਜੀਤ ਐਵਨਿਊ ਤੋਂ।
ਮੇਰੇ ਬੱਚੇ ਉੱਥੇ ਜਾਂਦੇ ਨੇ।
ਹਾਂਜੀ, ਅੱਛਾ ਅੱਛਾ। ਉਹ ਵੀ ਸਾਰਾ, ਉਹ ਵੀ ਆਏ ਬੱਚੇ। ਬੱਚੇ ਸਾਡੇ ਕੋਲ ਵਿਜ਼ਿਟ ਕਰਕੇ ਤੇ ਹੁਣ ਚੱਲੇ ਵਾਪਸੀ। ਠੀਕ ਹੈ ਜੀ। ਤੇ ਬੱਚੇ ਆਏ ਸੀਗੇ ਤੇ ਬੱਚੇ ਚਲ ਗਏ ਤੇ ਵਾਕਿਆ ਹੀ ਸੱਚੀ ਗੱਲ ਹੈ, ਲੋਕ ਕਹਿੰਦੇ ਆ ਕਿ ਬੱਚੇ ਜਿਹੜੇ ਆ ਰੱਬ ਦਾ ਰੂਪ ਹੁੰਦੇ ਆ। ਤੇ ਅੱਜ ਰੱਬ ਸਾਡੇ ਕੋਲ ਆਪ ਪਹੁੰਚਿਆ ਸੀ ਤੇ ਸਾਨੂੰ ਜਿਹੜਾ ਪ੍ਰਸ਼ਾਦ ਰੱਬ ਕੋਲ ਬਚਿਆ ਸੀ, ਉਹ ਅਸੀਂ ਹੁਣ ਆਪ ਖਾ ਲੈਣ ਲੱਗੇ ਆ। ਜਿੰਨਾ ਕੁ ਸਾਡੇ ਕੋਲ ਹੋ ਸਕਿਆ ਅਸੀਂ ਬੱਚਿਆਂ ਦਾ ਕੀਤਾ ਤੇ ਬੱਚਿਆਂ ਨੇ ਬਹੁਤ ਜ਼ਿਆਦਾ ਇੰਜੋਏ ਵੀ ਕੀਤਾ, ਸਿੱਖਿਆ ਵੀ ਬੜਾ ਕੁਝ ਬੱਚਿਆਂ ਨੇ। ਆਹ ਸਾਡੀ ਟੀਚਰ ਨੇ ਸਭ ਤੋਂ ਵੱਧ ਸਿਖਾਇਆ ਉਹਨਾਂ ਨੂੰ।
ਚਲੋ, ਅਸੀਂ ਬੱਚਿਆਂ ਦੀ ਪਾਰਟੀ ਕੀਤੀ, ਹੁਣ ਅਸੀਂ
ਹੁਣ ਅਸੀਂ ਆਪਣੀ ਕਰਨੇ ਆ। ਇੱਧਰੋਂ ਸਾਡੇ ਕੋਲ ਇੱਕ ਬੱਚਾ ਰਹਿ ਗਿਆ ਆ, ਇਹਨੂੰ ਵੀ ਮਿਲਦੇ ਹੁਣ ਆਪਾਂ। ਹਾਂ ਬੱਚਾ ਜੀ, ਅੱਜ ਛੁੱਟੀ ਆ? ਅੱਜ ਅਨਹਦ ਨਹੀਂ ਹੈਗੀ ਤੇ ਬੋਰ ਹੋਣ ਡਈ ਹੈਂ। ਛਕੋ ਮੱਠੀਆਂ, ਨਾਲ ਪੀਓ ਲਾਹੌਰੀ ਜੀਰਾ।
ਜੀਰਾ।
ਆਹ ਤੇ ਕਰੋ ਇੰਜੋਏ।
ਮੱਠੀਆਂ ਖਾ ਕੇ
ਆਕਾਸ਼। ਹਾਂਜੀ। ਤੈਨੂੰ ਮੈਸੇਜ ਆਇਆ ਸਕੂਲ ਵੱਲੋਂ, ਕਹਿੰਦੇ ਵੀ ਸਾਡੇ ਕੋਲ ਮਸ਼ੀਨ ਆ ਰਹੀ ਆ ਤੇ ਟ੍ਰੇਨਿੰਗ ਵਾਸਤੇ ਸਾਨੂੰ ਆਪਣਾ ਟੀਚਰ ਦੇ ਦਿਓਗੇ? ਮੈਂ ਕਿਹਾ ਜੀ ਦੇ ਦਾਂਗੇ ਟੀਚਰ, ਕੋਈ ਗੱਲ ਨਹੀਂ ਤੁਹਾਨੂੰ। ਮੈਂ ਕਿਹਾ ਹਾਂਜੀ। ਹਾਂ, ਸਟਿਚਿੰਗ ਵਾਸਤੇ ਵੀ ਉਹ ਕਹਿ ਕੇ ਗਏ ਆ, ਕਹਿੰਦੇ ਵੀ ਆਪਣਾ ਸਟਾਫ ਸਾਨੂੰ ਦੇ ਦੋਗੇ ਟ੍ਰੇਨਿੰਗ ਵਾਸਤੇ? ਮੈਂ ਕਿਹਾ ਕੋਈ ਨਹੀਂ, ਭੇਜ ਦਾਂਗੇ ਜੀ ਤੁਸੀਂ। ਮੈਂ ਕਿਹਾ ਬੱਚਿਆਂ ਨੂੰ ਸਿਖਾਉਣਾ, ਫਿਰ ਆਪਾਂ ਜ਼ਰੂਰ ਭੇਜਾਂਗੇ। ਬੱਚੇ ਆਏ ਸੀਗੇ ਅੱਜ, ਹੋ ਕੇ ਗਏ ਆ ਤੇ ਬਹੁਤ ਜ਼ਿਆਦਾ ਬੱਚਿਆਂ ਨੇ ਇੰਜੋਏ ਕੀਤਾ। ਆਸ ਕਰਦੇ ਆ ਕਿ ਸਾਰਾ ਕੁਝ ਉਹਨਾਂ ਸਿੱਖਿਆ ਵੀ ਹੋਊਗਾ। ਤੇ ਬਾਕੀ ਇੱਧਰ ਵੇਖਦੇ ਹਾਂ ਹੁਣ ਸਾਡਾ ਸਟਾਫ ਜਿਹੜਾ ਉਹ ਕੀ ਕਰਨ ਡਿਆ। ਤੇ ਇਹ ਲੱਗਾ ਮਸ਼ੀਨ ਤੇ ਸੂਟ ਇੱਕ ਸੋਹਣਾ ਜਿਹਾ ਹੋਰ ਰੈਡੀ ਹੋਣ ਡਿਆ। ਤੇ ਬਾਕੀ ਬੱਚਿਆਂ ਨੇ ਵੀ ਅੱਜ ਵੇਖਿਆ ਮਸ਼ੀਨ ਦੇ ਉੱਤੇ ਵਰਕ ਹੁੰਦਾ ਤੇ ਉਹਨਾਂ ਵੀ ਕੁਝ ਸਿੱਖਿਆ ਹੋਊਗਾ, ਵਧੀਆ ਲੱਗਾ। ਤੇ thank you ਸਾਰੇ ਬੱਚਿਆਂ ਦਾ ਤੇ ਸਾਰੇ ਪੇਰੈਂਟਸ ਦਾ ਭੇਜਣ ਵਾਸਤੇ ਤੇ ਸਾਰੀ ਸਕੂਲ ਮੈਨੇਜਮੈਂਟ ਦਾ ਤੇ ਸਪੈਸ਼ਲੀ ਟੀਚਰ ਦਾ ਜਿਹੜੇ ਨਾਲ ਆਏ, ਉਹਨਾਂ ਦਾ ਵੀ thanks ਬਹੁਤ ਜ਼ਿਆਦਾ।
ਤੇ ਇਹ ਬੱਚਿਆਂ ਨੂੰ ਇਹ ਮਸ਼ੀਨ ਦੇ ਉੱਤੇ ਵੀ ਦੱਸਿਆ ਥੋੜ੍ਹਾ ਬਹੁਤਾ, ਇਹਦੇ ਬਾਰੇ ਵੀ ਜਾਣਕਾਰੀ ਦਿੱਤੀ। ਤੇ ਬਾਕੀ ਮਸ਼ੀਨ ਕਢਾਈ ਵਾਲੀ ਬਾਰੇ ਜਿਹੜਾ ਹੈਗਾ ਉਹ ਤੇ ਬੁਟੀਕ ਦੇ ਵਿਜ਼ਿਟ ਕੀਤਾ ਬੱਚਿਆਂ ਨੇ ਸਾਰਾ ਕੁਝ। ਸਾਨੂੰ ਤਾਂ ਬਹੁਤ ਮਜ਼ਾ ਆਇਆ, ਬੱਚਿਆਂ ਨਾਲ ਇੰਜੋਏ ਕੀਤਾ ਤੇ ਬੱਚਿਆਂ ਨੇ ਵੀ ਸਾਡੇ ਨਾਲ ਪੂਰਾ ਇੰਜੋਏ ਕੀਤਾ ਹੋਊਗਾ। Thank you ਫਿਰ ਇੱਕ ਵਾਰੀ ਸਾਰੀ ਟੀਮ ਦਾ ਤੇ ਸਾਰੀ ਸਕੂਲ ਮੈਨੇਜਮੈਂਟ ਦਾ ਤੇ ਸਪੈਸ਼ਲ ਜਿਹੜੇ ਟੀਚਰ ਨਾਲ ਆਏ ਉਹਨਾਂ ਦਾ।